ਤੂੰ ਸਾਡੇ ਮੋਟਰਸਾਈਕਲ ਦਾ ਚਲਾਨ ਕਰਤਾ, ਤੂੰ ਗਲਤ ਬੋਲੇ, ਤੇਰੇ ਤੇ ਵੀ ਪਰਚਾ ਹੋਊਗਾ। ਇਹ ਗਾਲਾਂ ਕੱਢ ਰਿਹਾ, ਬਦਤਮੀਜ਼ ਨਾਲ ਬੋਲ ਰਿਹਾ ਇਹ ਬੰਦਾ।
ਦੱਸਿਓ ਮਾੜਾ ਜਿਹਾ।
ਹੁਣ ਕਹਿੰਦਾ ਚਲਾਨ ਵੀ ਕਰਤਾ, ਆਖੇ ਮੇਰੇ ਤੇ ਪਰਚਾ ਦਰਜ ਨਾ ਕਰੋ, ਮੈਡਮ ਦਾ ਮੋਟਰਸਾਈਕਲ ਮੇਰਾ, ਮੈਂ ਮੋਟਰਸਾਈਕਲ ਲੈ ਕੇ ਜਾਵੇ, ਚਲਾਨ ਕਰਾਤਾ, ਪਰਚਾ ਦਰਜ ਇਹਦੇ ਤੇ ਵੀ ਹੋਵੇ, ਕਿਉਂਕਿ ਮੈਂ ਮੋਟਰਸਾਈਕਲ ਤੇ ਸੀ, ਇਹਨੂੰ ਐ ਸੀ ਵੀ ਇਹ ਕਿਹੜਾ ਅਫਸਰ ਦੇ ਘਰੋਂ।
ਹੂੰ
ਜਦੋਂ ਇਹਨੇ ਦੱਸਤਾ ਵੀ ਅਫਸਰ ਦੇ ਘਰ ਆਈ ਆ, ਫਿਰ ਸਾਨੂੰ ਲੰਘਾ ਰਿਹਾ।
ਹੂੰ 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 ਹੂੰ
ਕਿਉਂ? ਪਹਿਲਾਂ ਤੂੰ ਮੈਨੂੰ ਕਹਿੰਦਾ ਇੱਧਰ ਆ ਨੀ, ਇੱਧਰ ਆਉਣ ਦਾ ਮਤਲਬ ਕੀ ਹੋਇਆ? ਇਹ ਬਦਤਮੀਜ਼ ਨਾਲ ਬੋਲ ਰਿਹਾ।
ਨਿਕਲਦੇ ਆ ਰਹੇ ਸੀਗੇ।
ਅਸੀਂ ਇੱਥੋਂ ਲੋਕਲ ਆ ਰਹੇ ਸੀ, ਪਾਰਲਰ ਤੇ ਜਾ ਰਹੇ ਹਾਂ, ਅਸੀਂ ਦੱਸਿਆ ਨਹੀਂ ਕਿ ਮੈਂ।
ਹੂੰ। ਬੁਲਟ ਤੇ ਸੀਗੇ ਤੁਸੀਂ?
ਹਾਂ, ਇਹ ਬੱਚੇ ਨੇ ਕਹਿਤਾ ਮੈਂ ਘਰੋਂ ਹੀ ਲੈ ਕੇ ਆਇਆ, ਮੈਡਮ ਕਹਿੰਦੀ ਮੈਨੂੰ ਘਬਰਾਹਟ ਹੋ ਰਹੀ, ਅਸੀਂ ਇੱਥੇ ਜਾ ਰਹੇ ਪਾਰਲਰ।
ਹੂੰ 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 ਹੂੰ
ਫਿਰ ਬੱਚਾ ਘਰੋਂ ਚੱਕ ਕੇ ਜੇ ਲੈ ਆਇਆ, ਫਿਰ ਕਿੱਡੀ ਕੁ ਗੱਲ ਆ।
ਹੂੰ
ਇਹ ਆ ਕੇ ਬੋਲਦਾ, ਕਹਿੰਦਾ ਇੱਧਰ ਆ ਨੀ ਤੂੰ ਪਹਿਲਾਂ ਆ ਬੋਲਿਆ, ਆ ਖੜਾ, ਇਹਦਾ ਨਾਂ ਕੀ ਹੈ ਪੜ੍ਹ ਲਓ ਪਹਿਲਾਂ।
ਹੂੰ ਹੂੰ ਹੂੰ
ਇਹਨੂੰ ਪਤਾ ਲੱਗ ਗਿਆ ਵੀ ਅਫਸਰ ਦੇ ਘਰੋਂ, ਇਹਨੇ ਭੇਜਤਾ।
ਹੂੰ
ਮੈਂ ਖੜ ਗਈ, ਮੈਂ ਕਿਹਾ ਮੇਰੇ ਕੋਲ ਹੈਲਮਟ ਨਹੀਂ, ਚਲਾਨ ਕਰ ਦੋ।
ਹੂੰ।
ਤੁਹਾਡੇ ਹਸਬੰਡ ਦਾ ਨਾਮ ਕੀ ਹੈ ਮੈਮ? ਤੁਸੀਂ ਕਹਿ ਰਹੇ ਹੋ ਆਫੀਸਰ ਦੀ ਵਾਈਫ ਹੋ ਤੁਸੀਂ।
ਆਫੀਸਰ ਹੀ ਆ ਰਹੇ ਆ, ਕੋਈ ਨਾ ਜੀ, ਆ ਰਹੇ ਆ।
ਨਹੀਂ, ਨਾਮ ਤਾਂ ਦੱਸ ਦਿਓ ਮੈਡਮ, ਨਾਮ ਦੱਸਣ 'ਚ ਕੀ ਪ੍ਰੋਬਲਮ ਹੈ? ਤੁਹਾਡੇ ਹਸਬੰਡ ਹੀ ਹੈ ਨਾ।
ਨਹੀਂ, ਵੈਸੇ ਹੋਇਆ ਕਿ ਤੁਹਾਨੂੰ ਰੋਕਿਆ ਕਾਤੋਂ ਮੈਡਮ, ਇੰਨਾ ਦੱਸ ਦਿਓ। ਬਦਤਮੀਜ਼ ਤੁਸੀਂ ਬੋਲਿਆ ਕਹਿ ਰਹੇ ਹੋ, ਰੋਕਿਆ ਕਾਤੋਂ ਮੈਡਮ ਤੁਹਾਨੂੰ ਇਹਨਾਂ ਨੇ? ਮੋਟਰਸਾਈਕਲ ਤੇ ਜਾ ਰਹੀ ਤਾਂ।
ਚਲਾਨ ਕਰਤਾ ਸੀ, ਕਰਵਾਤਾ ਵੀ ਸਾਡੇ ਕੋਲ ਹੈਲਮਟ ਨਹੀਂ, ਕਰਵਾਤਾ ਸੀ।
ਹੂੰ ਹੂੰ।
ਇਹਨੇ ਬਦਤਮੀਜ਼ ਨਾਲ ਬੋਲੂਗਾ, ਫਿਰ ਅਸੀਂ ਬੋਲਾਂਗੇ।
ਕੀ ਕਿਹਾ ਕਿਸੇ ਤੁਹਾਨੂੰ?
ਇਹਨੇ ਗਾਲਾਂ ਕੱਢੀਆਂ ਸਾਨੂੰ ਬਦਤਮੀਜ਼ ਨਾਲ।
ਕਿਹਨਾਂ ਨੇ ਕੱਢੀਆਂ?
ਇਹ ਹਰਪ੍ਰੀਤ ਐਸਆਈ ਨੇ।
ਹੂੰ।
ਹਾਂ, ਹਰਪ੍ਰੀਤ ਨੇ।
ਆ ਤੁਹਾਨੂੰ ਬੋਲੇ ਆ ਇਹ?
ਹਾਂ, ਇਹਨੇ ਗਾਲਾਂ ਕੱਢੀਆਂ ਸਾਨੂੰ ਹਰਪ੍ਰੀਤ ਨੇ।
ਕਿਸ ਵਜ੍ਹਾ ਤੋਂ ਬੋਲੇ ਆ?
ਇਹ ਕਹਿੰਦੇ ਇੱਧਰ ਆ ਨੀ ਤੂੰ, ਉਹ ਕਹਿੰਦਾ ਇਹਨੂੰ ਜਾਣ ਨਾ ਦੇ, ਇਹਨੂੰ ਇੱਧਰ ਬੁਲਾ।
ਹੂੰ ਹੂੰ
ਉਹਨੂੰ ਪਤਾ ਲੱਗ ਗਿਆ ਵੀ ਅਫਸਰ ਦੇ ਘਰੋਂ, ਉਹ ਜਾਣ ਨੂੰ ਕਹਿ ਰਿਹਾ, ਇਹ ਕਹਿੰਦਾ ਇੱਧਰ ਆ ਨੀ ਤੂੰ, ਤੇ ਗਾਲਾਂ ਕੱਢ ਰਿਹਾ।
ਹੂੰ। ਤੁਹਾਨੂੰ ਕਹਿ ਰਹੇ ਸਰ?
ਹਾਂ, ਇੱਧਰ ਖੜਾ
ਦੱਸੋ ਮਾੜਾ, ਤੁਹਾਡੇ ਇਲਜ਼ਾਮ ਲੱਗ ਰਹੇ ਬਦਤਮੀਜ਼ੀ ਨਾਲ, ਤੁਸੀਂ ਕਹਿੰਦੇ ਬੁਲਾਇਆ ਉਹਨਾਂ ਨੂੰ, ਗਾਲਾਂ ਕੱਢੀਆਂ,
ਗਾਲਾਂ ਕੱਢ ਰਿਹਾ
ਇਹ
ਕਿੰਨੀ ਕੁ ਸੱਚਾਈ ਆ, ਕਿੰਨਾ ਕੁ ਝੂਠ ਆ, ਦੱਸੋ ਮਾੜਾ ਜਿਹਾ।
ਆ ਸਾਰੇ।
ਸਰਾਸਰ ਝੂਠ ਬੋਲ ਰਹੀ ਆ, ਸਰਾਸਰ ਝੂਠ ਬੋਲ ਰਹੀ ਆ।
ਹਾਂ, ਹੋਰ
ਹੂੰ
ਸਾਨੂੰ ਕੋਈ ਜਾਣੀ ਵਿੱਚ ਕੁੜੀ ਜਾਵੇ, ਸਾਨੂੰ ਕੋਈ ਇਤਰਾਜ਼ ਨਹੀਂ ਆ।
ਹੂੰ
ਇਹ ਕਹਿੰਦੇ ਸੀ ਵੀ ਅਸੀਂ ਹੈਲਮਟ ਨਹੀਂ ਪਾਇਆ, ਲੋਕਲ ਆ।
ਹੂੰ ਹੂੰ
ਤੇ ਇਹ ਮੁੜ ਕੇ ਪਤਾ ਨਹੀਂ ਕੀ ਦੱਸਣ ਲੱਗ ਪਏ। ਮੈਂ ਕਿਹਾ ਤੁਸੀਂ ਇੱਧਰ ਆ ਜਾਓ। ਮੈਂ ਕਿਹਾ ਇਹ ਗੱਲ ਕਹੀ ਵੀ ਤੁਸੀਂ ਇੱਧਰ ਆ ਜਾਓ। ਹੁਣ ਮੈਨੂੰ ਕਹਿੰਦੇ ਵੀ ਤੁਸੀਂ ਮੈਨੂੰ ਆ ਇੰਨੀ ਇੱਧਰ ਆ, ਮੈਂ ਇਦਾਂ ਦੀ ਗੱਲ ਕਹੀ।
ਹੂੰ ਹੂੰ। ਨਹੀਂ, ਐਡੀ ਪੁਲਿਸ ਫੋਰਸ ਆ ਗਈ ਹੋਈ, ਐਡੀ ਵੱਡੀ ਤਾਂ ਗੱਲ ਹੀ ਹੈ ਨਹੀਂ।
ਉਹ ਫਿਰ ਸਾਡਾ ਬਹਿਸ ਕਰਦੇ ਆ ਨਾ। ਮੈਨੂੰ ਕਹਿੰਦੀ ਤੁਹਾਡੇ ਮੈਂ ਪਿਓ ਨਾਲ ਗੱਲ ਕਰਾਉਂਦੀ ਆ, ਬਸ ਇਸ ਤੋਂ ਗੱਲ ਬਹਿਸ ਪਤਾ ਨਹੀਂ ਹੁਣ ਕੌਣ ਹੈ।
ਹੂੰ। ਕੌਣ ਹੈ ਪਿਓ, ਕੌਣ ਹੈ ਜੀ? ਤੁਹਾਨੂੰ ਕਹਿ ਰਹੇ ਪਿਓ ਨਾਲ ਗੱਲ ਕਰਾਉਣ।
ਮੈਨੂੰ ਕਹਿੰਦੇ ਹਾਂਜੀ, ਤੁਹਾਡੇ ਪਿਓ ਨਾਲ ਗੱਲ ਕਰਾਉਂਦੀ ਮੈਂ।
ਹੂੰ। ਕਿਹੜੇ ਅਫਸਰ ਦਾ ਕੋਈ ਜ਼ਿਕਰ ਕਰ ਰਹੇ, ਕਿਹੜਾ ਅਫਸਰ ਨੇ?
ਫਿਰ ਇਹਨੇ ਮੋਬਾਈਲ ਖੋਲਿਆ, ਹੌਲਦਾਰ ਸਾਹਿਬ ਦਾ ਮੋਬਾਈਲ ਖੋਲਿਆ ਇਹਨੇ।
ਹੂੰ। ਆਓ ਇੱਧਰ ਆਓ, ਮੂਹਰੇ ਆਓ।
ਮੈਂ ਸਰ, ਇਹ ਕਹਿੰਦੇ ਇਹ ਕਿਸੇ ਆਫੀਸਰ ਦੀ ਵਾਈਫ ਹੈ, ਇਹਨਾਂ ਨੇ ਨਾਮ ਵਗੈਰਾ ਕੋਈ ਦੱਸਿਆ?
ਆ ਦੱਸਦੇ ਆ ਕਿਸੇ ਅਫਸਰ ਦੀ ਵਾਈਫ ਆ, ਮੈਂ ਨਹੀਂ ਦੱਸਿਆ ਨਾ।
ਨਹੀਂ, ਚਲਾਨ ਕਿਸ ਚੀਜ਼ ਦਾ ਹੋਇਆ ਸੀ? ਕਿਸ ਚੀਜ਼ ਗਲਤੀ ਕੀ ਕੀਤੀ ਇਹਨਾਂ ਨੇ?
ਇਹਦਾ ਹੈਲਮਟ, ਲਾਇਸੈਂਸ ਤੇ ਮਿਸਰੇ ਦਾ ਚਲਾਨ ਹੋਇਆ।
ਹੂੰ
ਚਲਾਨ ਨਹੀਂ ਕਰਿਆ, ਚਲਾਨ ਇਹਨਾਂ ਨੇ ਹੁਣ ਕਰਿਆ ਜਦੋਂ ਮੀਡੀਆ ਇਕੱਠੀ ਹੋ ਗਈ।
ਹੂੰ
ਪਹਿਲਾਂ ਤਾਂ ਕਹਿੰਦੇ ਜਾਓ ਅਫਸਰ ਦੇ ਘਰ ਆਈ ਆ।
ਨਹੀਂ, ਮੈਂ ਜਾਣ ਵਾਸਤੇ ਕਿਹਾ ਹੀ ਨਹੀਂ ਇਹਨੂੰ।
ਚਲਾਨ ਹੁਣ ਕਰ ਰਿਹਾ, ਡਰਦਾ ਵੀ ਮੇਰੇ ਤੇ ਪਰਚਾ ਨਾ ਦਰਜ ਕਰਾ ਦੇਣ।
ਹੂੰ।
ਮੈਂ ਕਰਵਾਈ ਤਾਂ ਹੀ ਛੱਡਿਆ ਇਹਨਾਂ ਨੇ। ਮੈਂ ਗੱਲ ਕਰਵਾਈ, ਇੰਸਪੈਕਟਰ ਨਾਲ ਵੀ ਕਰਾਈ, ਇਹਦੇ ਵੀ ਕਰਾਈ, ਸਾਰਿਆਂ ਨੇ ਕਰਾਈ।
ਨਾ, ਮੇਰੇ ਨਾਲ ਨਹੀਂ ਕਰਾਈ ਗੱਲ। ਉਹ ਤਾਂ ਬਾਅਦ ਦੀ ਗੱਲ, ਉਹ ਜਦੋਂ ਆਏ ਅਫਸਰ।
ਆ ਤੇ ਮੇਰੇ ਕੋਲ ਰਿਕਾਰਡਿੰਗ ਹੈ, ਇਹਨਾਂ ਨੇ ਗੱਲ ਕਰਾਈ, ਮੇਰੇ ਕੋਲ ਰਿਕਾਰਡਿੰਗ ਆ।
ਰੀਡਰ ਸੀ ਭਾਜੀ। ਰੀਡਰ ਸੀਗਾ, ਰੀਡਰ।
ਇਹਨਾਂ ਨੇ ਭੇਜਤਾ ਪਰਚਾ ਤਾਂ ਹੁਣ
ਦੱਸੋ ਜੀ, ਕਹਿੰਦੇ ਰਿਕਾਰਡਿੰਗਾਂ ਮੇਰੇ ਤੋਂ ਗੱਲ ਕਰਾਈ ਤੁਹਾਡੀ।
ਮੇਰੀ ਨਹੀਂ ਗੱਲ ਕਰਾਈ ਕਿਸੇ ਨਾਲ।
ਤੁਸੀਂ ਮਤਲਬ ਕਿ ਫੋਨ ਤੇ ਛੱਡ ਦਿੰਦੇ ਬੰਦੇ ਇਦਾਂ ਸਰ, ਉਦਾਂ
ਹੁਣ ਕਰ ਰਹੇ ਆ ਜਦੋਂ
ਨਾ ਨਾ, ਮੈਂ ਨਹੀਂ ਛੱਡਦਾ ਜੀ।
ਛੱਡ ਦਿੰਦੇ ਹੋ?
ਨਹੀਂ ਜੀ, ਨਹੀਂ।
ਉਹ ਕਹਿ ਰਹੇ ਸਾਡੇ ਕੋਲ ਰਿਕਾਰਡਿੰਗ ਆ ਬੰਦੇ ਛੱਡਣ ਦੀ, ਫੋਨ ਛਡਾਉਣ ਦੀ।
ਫੋਨ ਇਹ ਹੁਣ ਕਰ ਰਹੇ ਆ, ਹੁਣ ਕਰ ਰਹੇ ਆ।
ਹਾਂ।
ਉਹਦਾ ਕਹਿੰਦੇ ਸੀ ਕਿਸੇ ਮੈਂ ਅਫਸਰ ਦੀ ਵਾਈਫ ਆ।
ਤਿੰਨਾਂ ਜਣਿਆਂ ਨੇ ਗੱਲ ਕਰੀ ਆ, ਉਹਨੇ ਤਿੰਨਾਂ ਨੇ ਗੱਲ ਕਰੀ ਆ, ਭੇਜ ਰਹੇ ਆ।
ਹੁਣ ਦੱਸਿਆ ਇਹਨੇ। ਨਹੀਂ ਨਹੀਂ, ਪਤਾ ਨਹੀਂ ਦੱਸਿਆ, ਨਹੀਂ ਦੱਸਿਆ।
ਗੱਲ ਕਰਕੇ ਹੀ ਛੱਡਿਆ ਇਹਨਾਂ ਨੇ ਸਾਨੂੰ, ਗੱਲ ਕਰਕੇ ਹੀ ਛੱਡਿਆ ਇਹਨਾਂ ਨੇ ਸਾਨੂੰ।
ਨਹੀਂ, ਮੈਨੂੰ ਦੱਸਿਆ ਨਹੀਂ ਕਿਸੇ ਅਫਸਰ ਦਾ ਨਾਂ ਹੀ।
ਉਹੀ ਥੋੜਾ ਛੱਡਤਾ ਸਾਨੂੰ, ਗੱਲ ਕਰਕੇ ਛੱਡਿਆ ਇਹਨਾਂ ਨੇ ਸਾਨੂੰ।
ਹੂੰ।
ਜੇ ਨਾਂ ਦੱਸਿਆ ਹੁੰਦਾ ਕਿਸੇ ਅਫਸਰ ਦਾ।
ਨਹੀਂ, ਹੁਣ ਕਹਿ ਰਿਹਾ ਕਿ ਮੇਰੇ ਨਾਲ ਕੋਈ ਗੱਲ ਹੀ ਨਹੀਂ ਹੋਈ।
ਹੁਣ ਕਰਿਆ, ਪਹਿਲਾਂ ਤਾਂ ਇਹਨਾਂ ਨੇ ਕਹਿੰਦਾ ਬਾਗ ਜੋ, ਹੁਣ ਕਰਿਆ ਪਾਉਂਦਾ। ਜਦੋਂ ਪਤਾ ਲੱਗ ਗਿਆ ਨਾ ਵੀ ਮੈਡਮ ਨੇ ਤਾਂ ਸਾਡੀਆਂ ਗਾਲਾਂ ਮੂਹਰੇ ਹਾਜ਼ਰ ਕਰਤੀਆਂ, ਵੀ ਮੈਡਮ ਨੂੰ ਪਤਾ ਲੱਗ ਗਿਆ ਵੀ ਗਾਲਾਂ ਕੱਢ ਰਹੇ ਨੇ, ਫਿਰ ਇਹਨਾਂ ਨੇ ਬੌਂਡ ਕਰਤਾ ਵੀ ਹੁਣ ਸਾਡੇ ਕੋਲ ਕੋਈ ਹੱਲ ਨਹੀਂ।
ਨਹੀਂ, ਗਾਂ ਤੁਸੀਂ ਕੱਢ ਰਹੇ ਸਾਨੂੰ ਭੈਣ। ਮੈਨੂੰ ਕਹਿੰਦੇ ਆ ਮੈਂ ਤੁਹਾਡੇ ਪਿਓ ਨਾਲ ਗੱਲ ਕਰਾਉਂਦੀ ਆ।
ਇਹ ਕਹਿ ਰਹੇ ਆ ਬੌਂਡ ਕਰਤਾ। ਮੈਂ ਕਿਹਾ ਠੀਕ ਹੈ।
ਉਹ ਕਹਿੰਦੇ ਕਿ ਸਾਡੇ ਨਾਲ ਗਲਤ ਵਰਡਿੰਗ ਬੋਲੀ ਕਿ ਪਿਓ ਨਾਲ ਗੱਲ ਕਰਾਉਣੇ ਪਿਓ, ਇਦਾਂ ਵੀ ਕੋਈ ਹੋਈ ਮੈਡਮ ਗੱਲ?
ਮੈਂ ਨਹੀਂ ਗਲਤ ਵਰਡਿੰਗ ਬੋਲੀ, ਉਹਨੇ ਮੈਨੂੰ ਅਪ ਸ਼ਬਦ ਗਲਤ ਬੋਲੇ ਨੇ ਤਾਂ ਬੋਲੀ ਆ ਮੈਂ।
ਦੱਸੋ ਜੀ, ਹੁਣ ਤੁਹਾਡੇ ਤੇ ਇਲਜ਼ਾਮ ਲਾ ਰਹੇ ਸਰ ਉਹ।
ਬਿਲਕੁਲ ਨਹੀਂ, ਮੈਂ ਤੁਹਾਨੂੰ ਮੂਵੀ ਦੇਣਾ ਜਿਹੜੀ ਮੇਰੇ ਕੋਲ ਮੂਵੀ ਬਣੀ ਪਈ ਆ, ਜਿਹੜੀ ਮੈਨੂੰ ਕਹਿੰਦੀ ਤੁਹਾਡੇ ਮੈਂ ਪਿਓ ਨਾਲ ਗੱਲ ਕਰਾਉਣੀ ਆ।
ਗਲਤ ਬੋਲੇ ਨੇ।
ਉਹ ਵੀਡੀਓ ਤੁਹਾਨੂੰ ਆਣਾ ਜਦੋਂ ਜਾਓ ਮੇਰੇ ਕੋਲ ਵੀਡੀਓ ਲੈ ਲਓ।
ਦਿਖਾਇਓ ਮਾੜਾ ਵੀਡੀਓ, ਦਿਖਾਇਓ ਵਾਲੀ।
ਤੁਸੀਂ ਦਿਖਾਓ ਜੀ ਕਿਹੜਾ ਪ੍ਰੂਫ ਹੈ।
ਆ ਤੁਸੀਂ ਇੱਕ ਮੋਬਾਈਲ ਨੰਬਰ ਦਿਓ, ਮੈਂ ਤੁਹਾਨੂੰ ਕਿਸਾਨੇ ਕਰਦਾ ਵੀਡੀਓ।
ਤੁਸੀਂ ਦਿਖਾਓ ਤੁਹਾਡੇ ਕੋਲ ਕੀ ਪ੍ਰੂਫ ਨੇ। ਲਿਆਓ, ਲਿਖੋ ਜੀ, ਲਿਖੋ, ਲਿਖੋ, ਨੰਬਰ ਲਿਖੋ।
ਕੀ ਹੋਇਆ ਕੀ ਹੈ ਮੌਕੇ ਤੇ?
ਆ ਮੈਂ ਤੁਸੀਂ ਹੈਲੋ ਕਰੋ, ਮੈਂ
ਆ ਦੇਖੋ, ਚਪੇੜਾ ਮਾਰਨ, ਚਪੇੜਾ ਮਾਰਨ ਨੂੰ ਇਹ ਦੇਖ ਲਓ, ਚਪੇੜਾ
ਦਿਖਾਓ ਜੀ, ਲਿਆਓ ਨੰਬਰ,
ਮੈਂ ਤਾਂ ਤੁਸੀਂ ਨਾ ਕਰੋ। ਹਾਂ,
ਮਾਰਨ ਆਉਂਦੀ ਹੈ,
ਤੂੰ ਹੱਥ ਪਾਊ ਤਾਂ
ਦਿਖਾਓ ਵੀਡੀਓ।
ਚਪੇੜਾ ਮਾਰਨ ਆਉਂਦੀ ਹੈ।
ਡਰਦੀ ਨਹੀਂ, ਤੇ ਤੇਰੇ ਹੀ ਗਾਉਂਗੀ।
ਇਹ ਸਪੇੜਾ ਮਾਰਨ ਸਕਦੇ ਸਾਨੂੰ।
ਹੋ ਦੇ ਚਪੇੜਾ ਮਾਰਨ ਆਉਂਦੀ ਹੈ।
ਜੇ ਜਨਾਨੀ ਦੀ ਇੱਜ਼ਤ ਬਚਾਉਣੀ ਹੋਊ, ਜਨਾਨੀ ਤੈਨੂੰ ਖੈਰ ਨਹੀਂ ਕਰੂਗੀ। ਤੂੰ ਜਨਾਨੀ ਦੀ ਇੱਜ਼ਤ ਨੂੰ ਕਵੇਂਗਾ, ਤੈਨੂੰ ਹੱਥ ਹੀ ਪਾਉਂਗੀ।
ਉਹ ਭੈਣ ਜੀ, ਅਫਸਰਾਂ ਦੀ ਬੀਬੀਆਂ ਏਦਾਂ ਨਹੀਂ ਕਰਦੀਆਂ।
ਹਾਂ,
ਜੇ ਅਫਸਰ ਦੀ ਵਾਈਫ ਹੋਵੇ, ਤੁਸੀਂ ਏਦਾਂ ਨਹੀਂ ਬੋਲ ਸਕਦੇ ਸਾਨੂੰ।
ਤਾਂ ਤੂੰ ਵੀ ਨਹੀਂ ਬੋਲ ਸਕਦਾ।
ਹਾਂ,
ਤੈਨੂੰ ਆਇਓਗਾ ਮੈਂ ਬੋਲ
ਇਹ ਮੈਂ ਮੋਬਾਈਲ ਖੋਲੀ ਸੀ ਬਾਅਦ ਚ।
ਮੋਬਾਈਲ ਖੋਲਿਆ ਹੌਲਦਾਰ ਦਾ।
ਅੱਛਾ ਜੀ, ਮੋਬਾਈਲ ਕਿਹਦਾ ਖੋਇਆ ਸੀ? ਇੱਥੇ ਭੇਜ ਦਿਓ, ਬੈਲ ਮਾਰ ਦਿਓ।
ਭਾਜੀ, ਮੈਂ ਮੂਵੀ ਬਣਾਉਂਦਾ ਸੀਗਾ।
ਸਰ, ਕੀ ਗੱਲ ਕੀ ਹੋਈ ਸੀ ਉਰੇ, ਰੋਕਿਆ ਕੀ ਹੋਇਆ ਸੀ, ਦੱਸੋ ਜੀ।
ਇਹ ਇਹਨਾਂ ਨੇ ਰੋਕਿਆ, ਇੱਕ ਐਕਟਿਵਾ ਤੇ ਲੇਡੀਜ਼ ਜੈਂਟਸ, ਇੱਕ ਮੋਟਰਸਾਈਕਲ ਤੇ ਲੇਡੀਜ਼ ਜੈਂਟਸ।
ਹੂੰ ਹੂੰ
ਜਿਹੜਾ ਬੇਟਾ ਸੀਗਾ, ਉਹਨੇ ਹੈਲਮਟ ਨਹੀਂ ਪਾਇਆ।
ਹੂੰ
ਅਸੀਂ ਉਹਨਾਂ ਨੂੰ ਕਿਹਾ, ਭਾਜੀ ਹੈਲਮਟ। ਕਹਿੰਦੇ, ਭਾਜੀ ਹੈਲਮਟ ਦੇ ਲਾਇਸੈਂਸ? ਕਹਿੰਦੇ ਨਹੀਂ ਹੈਗਾ।
ਹੂੰ
ਤੇ ਅਸੀਂ ਕਿਹਾ, ਭਾਜੀ ਗੱਡੀ ਸਾਈਡ ਤੇ ਲਾਓ। ਇਹ ਕਹਿੰਦੇ ਵੀ ਮੈਡਮ ਉਹ ਕੀ ਕਹਿੰਦੇ ਆ, ਸਾਹਿਬ ਸਾਡੇ ਇੰਚਾਰਜ ਕਹਿੰਦੇ, ਮੈਡਮ ਕੀ ਕਹਿੰਦੇ ਆ? ਮੈਂ ਕਿਹਾ ਚੱਲ ਕੋਈ ਗੱਲ ਨਹੀਂ ਯਾਰ, ਹੈਲਮਟ ਹੈ ਨਹੀਂ।
ਨਹੀਂ, ਗੱਲ ਕਿਹੜੀ ਅਫਸਰ ਨਾਲ ਕਰਾਈ ਤੁਸੀਂ? ਉਹ ਕਹਿ ਰਹੇ ਅਫਸਰਾਂ ਨਾਲ ਗੱਲ ਕਰਾਈ ਹੈ।
ਨਹੀਂ ਨਹੀਂ ਨਹੀਂ। ਤੇ ਬਾਅਦ ਦੇ ਵਿੱਚ ਮੈਡਮ ਕੁੱਟਿਆ, ਕੁੱਟਿਆ, ਸਾਡੇ ਇੰਚਾਰਜ ਨੂੰ ਕੁੱਟਿਆ, ਆਪਣੇ ਪਿਓ ਨਾਲ ਗੱਲ ਕਰ ਤੂੰ ਕੁੱਤਾ।
ਤੂੰ ਉਸੇ ਟਾਈਮ ਕਾਊਂਟ ਕਰ, ਤੂੰ ਫੋਨ ਕਿਉਂ ਕਰਿਆ?
ਯਾਨੀ ਕਿ ਸਾਰੀ ਪੁਲਿਸ ਨੂੰ ਇਹੋ ਜਿਹਾ ਇਹਨੇ ਹਨਾ, ਯਾਨੀ ਕਿ ਛੱਡੇ ਹੀ ਦਿਓ ਭਾਜੀ। ਗੱਲਾਂ ਕਰਨ ਵਾਲੀਆਂ ਭਾਜੀ ਇੱਥੇ ਭਾਜੀ ਹੁਣੀ ਖੜੇ ਨਾ ਕੋਈ ਮੂਵੀ
ਨਹੀਂ, ਜਿਵੇਂ ਉਹ ਕਹਿ ਰਹੇ ਕਿ ਐਸਪੀ ਉਹਨਾਂ ਦੇ ਘਰ ਵਾਲੇ, ਮਤਲਬ ਤਾਂ ਲੱਗਦਾ ਕਿ ਆਪਣੇ ਇਸ ਤਰੀਕੇ ਨਾਲ ਕੋਈ ਫੈਮਿਲੀ ਮੈਂਬਰ ਬਿਹੇਵ ਕਰਦਾ ਹੈ।
ਨਹੀਂ ਭਾਜੀ, ਨਹੀਂ ਭਾਜੀ, ਨਹੀਂ ਭਾਜੀ, ਨਾ ਨਹੀਂ ਦੱਸਦੇ, ਸਾਨੂੰ ਵੀ ਨਹੀਂ ਪਤਾ।
ਨਹੀਂ, ਗੱਲ ਕਰਾਈ ਗਈ ਆ ਤੁਹਾਡੇ ਅਫਸਰਾਂ ਨਾਲ ਗੱਲ ਕਰਾਈ ਕਿਸੇ ਨਾਲ ਉਹਨਾਂ ਨੇ ਤੁਹਾਡੇ ਨਾਲ?
ਉਹ ਕਿਸੇ, ਤੁਸੀਂ ਇੱਕ ਚੀਜ਼ ਦੱਸੋ, ਉਹਨਾਂ ਨੇ ਕਿਸੇ ਨਾਲ ਵੀ ਗੱਲ ਕਰਾਈ ਤੁਹਾਡੀ? ਨਹੀਂ ਕਿਸੇ ਨਾਲ ਵੀ ਗੱਲ ਕਰਾਈ?
ਨਹੀਂ, ਗੱਲ ਨਹੀਂ ਕਰੇ ਕਿਸੇ ਨਾਲ, ਮੇਰੀ ਗੱਲ ਨਹੀਂ ਹੋਈ।
ਕਿਸੇ ਨਾਲ ਵੀ ਨਹੀਂ ਕਰਾਈ ਗੱਲ ਜੀ?
ਨਹੀਂ, ਉਹ ਕਹਿ ਰਹੇ, ਮੈਨੂੰ ਕਹਿ ਰਹੇ ਕਿ ਚੱਲ ਜਾਓ, ਚੱਲ ਜਾਓ, ਚੱਲ ਜਾਓ, ਛੱਡਦੇ ਸੀਗੇ ਬਿਨਾਂ ਚਲਾਨ ਤੋਂ ਹੀ।
ਮੈਂ ਕਿਹਾ ਤੁਸੀਂ ਇੱਧਰ ਆ ਜਾਓ, ਉੱਥੇ ਰੋਡ ਤੇ ਖਲੋਤੇ ਨਾ ਹੁੰਦਾ।
ਹੂੰ
ਮੈਂ ਕਿਹਾ ਤੁਸੀਂ ਇੱਧਰ ਆ ਜਾਓ। ਤੇ ਉਹ ਕਹਿੰਦਾ ਤੁਸੀਂ ਮੈਨੂੰ ਕਿਹਾ ਨਹੀਂ ਆ ਜਾਓ।
ਗੱਲ ਹੋ ਗਈ, ਪਹਿਲਾਂ ਗੱਲ ਹੋ ਗਈ।
ਮੈਂ ਇਦਾਂ ਨਹੀਂ, ਮੈਂ ਕਿਹਾ ਉਹਨੇ ਟ੍ਰੈਫਿਕ ਜਾਮ ਹੁੰਦਾ ਸੀ ਨਾ।
ਉਹ ਤਾਂ ਜਦੋਂ ਵੱਧ ਗਿਆ ਰੌਲਾ ਉਦੋਂ ਆਏ ਨੇ,
ਜਿਹੜੇ
ਹੂੰ ਹੂੰ
ਉਹ ਤਾਂ ਉਦੋਂ ਆਏ ਨੇ।
ਨਾਲ ਕਹਿੰਦੇ ਦੋ ਆਪਣੇ ਮੁਲਾਜ਼ਮ ਹੈਗੇ ਨੇ, ਉਹਨਾਂ ਨਾਲ ਗੱਲ ਹੋਈ ਤੁਹਾਡੀ?
ਪਹਿਲਾਂ ਤਾਂ ਇਹਨਾਂ ਦੀ ਗੱਲ ਹੋ ਗਈ।
ਕੌਣ ਹੈਗੇ ਉਹ?
ਇਹ ਭੇਜ ਰਹੇ ਸੀ, ਮੈਂ ਤਾਂ ਨਹੀਂ ਗਈ ਵੀ ਅੱਜ ਤਾਂ ਮੇਰੇ ਨਾਲ ਧੱਕਾ ਹੋ ਰਿਹਾ, ਕੱਲ ਨੂੰ ਗਰੀਬਾਂ ਦੀਆਂ ਕੁੜੀਆਂ ਨਾਲ ਵੀ ਇਹ ਧੱਕਾ ਕਰ ਰਹੇ ਨੇ।
ਨਹੀਂ, ਉਹ ਮੁਲਾਜ਼ਮ ਉੱਥੇ ਇੱਕ ਇਹ ਭਾਜੀ ਆ, ਇੱਕ ਹੋਰ ਮੁੰਡਾ ਮੁਲਾਜ਼ਮ ਆ।
ਹੂੰ
ਉਹ ਤਾਂ ਕਹਿੰਦੇ ਉਹ ਮੁਲਾਜ਼ਮ ਨਹੀਂ, ਘਰ ਸਾਡੇ ਘਰੋਂ ਆ ਮੁੰਡਾ ਜੀ।
ਅੱਜ ਤਾਂ ਮੈਂ ਅਫਸਰ ਦੇ ਘਰ ਵਾਲੀ ਨਿਕਲ ਜੂ।
ਨਹੀਂ, ਇੱਕ ਮੁੰਡਾ ਹੋਰ ਨਾਲ ਇਹਨਾਂ ਦੇ ਸਿਵਲ ਕੀ ਆ, ਉਹਦੀ ਮੁਲਾਜ਼ਮ ਕਾਹਦੇ ਆ
ਤੁਸੀਂ ਤਾਂ ਗਰੀਬ ਦੀਆਂ ਕੁੜੀਆਂ ਨੂੰ ਵੀ ਤੱਕਣੋਂ ਹਟਦੇ, ਤੁਸੀਂ ਤਾਂ ਉਹਨਾਂ ਦੀ ਇੱਜ਼ਤ ਨੂੰ ਵੀ ਹੱਥ ਪਾਉਂਦੇ ਹੋ।
ਨਿਕਲ ਗਈ ਉਹ।
ਦੱਸਦੇ ਨਹੀਂ ਉਹ।
ਹੂੰ
ਇਹਨੂੰ ਕਹਿੰਦਾ ਮੁੰਡੇ ਨੂੰ ਰੋਕੀ, ਅਸੀਂ ਰੁਕ ਗਏ।
ਹੂੰ
ਕਹਿੰਦਾ ਬੇਟਾ ਚਲਾਨ ਨਹੀਂ, ਆਹ ਹੈਲਮਟ ਨਹੀਂ।
ਤੁਸੀਂ ਕਿਹਦੇ ਚ ਸੀ? ਤੁਸੀਂ ਕੀ ਚਲਾ ਰਹੇ ਸੀ? ਬੁਲਟ?
ਗੋਲਡ ਚਲਾ ਕਹਿੰਦਾ ਬੇਟਾ ਤੇ ਉਹ ਨਹੀਂ, ਹੈਲਮਟ ਨਹੀਂ ਹੈਗਾ।
ਹੂੰ
ਅਸੀਂ ਕਿਹਾ ਠੀਕ ਹੈ ਵੀਰ ਜੀ, ਜੇ ਹੈਲਮਟ ਨਹੀਂ ਹੈਗਾ ਚਲਾਨ ਕਰ ਦੋ। ਪਰ ਉਹ ਬੱਚੇ ਨੇ ਕਹਿਤਾ, ਮੈਡਮ ਅਸੀਂ ਇੱਥੇ ਲੋਕਲ ਪਾਰਲਰ ਤੇ ਛੱਡ ਕੇ ਆ ਰਹੇ ਹਾਂ, ਅਸੀਂ ਇੱਥੋਂ ਲੰਘ, ਕਹਿੰਦਾ ਲੰਘ ਜਾਓ, ਲੰਘ ਜਾਓ। ਚਲੋ ਸਾਹਿਬ ਨਾਲ ਗੱਲ ਕਰਾਤੀ ਹੋਣੀ। ਜਦੋਂ ਲੰਘਾਉਣ ਲੱਗੇ, ਇਹ ਨਹੀਂ ਵੀ ਤੂੰ ਸਾਡੇ ਮੋਟਰਸਾਈਕਲ ਤੇ ਚਲਾਨ ਕਰਤਾ, ਤੂੰ ਗਲਤ ਬੋਲੇ, ਤੇਰੇ ਤੇ ਵੀ ਪਰਚਾ ਹੋਊਗਾ। ਬਦਤਮੀਜ਼ ਨਾਲ ਬੋਲ ਰਿਹਾ ਇਹ ਬੰਦਾ। ਹੁਣ ਕਹਿੰਦਾ ਚਲਾਨ ਵੀ ਕਰਤਾ, ਆਖੇ ਮੇਰੇ ਤੇ ਪਰਚਾ ਦਰਜ ਨਾ ਕਰੋ, ਮੈਡਮ ਦਾ ਮੋਟਰਸਾਈਕਲ, ਮੇਰਾ ਮੈਂ ਮੋਟਰਸਾਈਕਲ ਲੈ ਕੇ ਜਾਵੇ, ਚਲਾਨ ਕਰਾਤਾ, ਪਰਚਾ ਦਰਜ ਇਹਦੇ ਤੇ ਵੀ ਹੋਵੇ, ਕਿਉਂਕਿ ਮੈਂ ਮੋਟਰਸਾਈਕਲ ਤੇ ਸੀ, ਇਹਨੂੰ ਐ ਸੀ ਵੀ ਇਹ ਕਿਹੜਾ ਅਫਸਰ ਦੇ ਘਰੋਂ। ਜਦੋਂ ਇਹਨੇ ਦੱਸਤਾ ਵੀ ਅਫਸਰ ਦੇ ਘਰ ਵਾਲੀ ਆ, ਫਿਰ ਸਾਨੂੰ ਲੰਘਾ ਰਿਹਾ। ਕਿਉਂ? ਪਹਿਲਾਂ ਤੂੰ ਮੈਨੂੰ ਕਹਿੰਦਾ ਇੱਧਰ ਆ ਨੀ, ਇੱਧਰ ਆਉਣ ਦਾ ਮਤਲਬ ਕੀ ਹੋਇਆ?
ਕੀ ਗੱਲ ਕੀ ਹੋਈ ਜੀ? ਤੁਸੀਂ ਮੋਟਰਸਾਈਕਲ ਤੇ ਆ ਰਹੇ ਸੀਗੇ?
ਇਹ ਬਦਤਮੀਜ਼ ਨਾਲ ਬੋਲ ਰਿਹਾ। ਅਸੀਂ ਇੱਥੋਂ ਲੋਕਲ ਆ ਰਹੇ ਸੀ, ਪਾਰਲਰ ਤੇ ਜਾ ਰਹੇ ਹਾਂ, ਅਸੀਂ ਦੱਸਿਆ ਨਹੀਂ।
ਬੁਲਟ ਤੇ ਸੀਗੇ ਤੁਸੀਂ?
ਹਾਂ। ਇਹ ਬੱਚੇ ਨੇ ਕਹਿਤਾ ਮੈਂ ਘਰੋਂ ਹੀ ਲੈ ਕੇ ਆਇਆ, ਮੈਡਮ ਕਹਿੰਦੀ ਮੈਨੂੰ ਘਬਰਾਹਟ ਹੋ ਰਹੀ, ਅਸੀਂ ਇੱਥੇ ਜਾ ਰਹੇ ਪਾਰਲਰ। ਫਿਰ ਬੱਚਾ ਘਰੋਂ ਚੱਕ ਕੇ ਜੇ ਲੈ ਆਇਆ, ਫਿਰ ਕਿੱਡੀ ਕੁ ਗੱਲ ਆ। ਇਹ ਆ ਕੇ ਬੋਲਦਾ, ਕਹਿੰਦਾ ਇੱਧਰ ਆ ਨੀ ਤੂੰ ਪਹਿਲਾਂ। ਪਹਿਲਾਂ ਆ ਬੋਲਿਆ, ਆ ਖੜਾ, ਇਹਦਾ ਨਾਂ ਕੀ ਹੈ, ਪੜ੍ਹ ਲਓ ਪਹਿਲਾਂ। ਇਹਨੂੰ ਪਤਾ ਲੱਗ ਗਿਆ ਵੀ ਅਫਸਰ ਦੇ ਘਰੋਂ, ਇਹਨੇ ਭੇਜਤਾ। ਮੈਂ ਖੜ ਗਈ, ਮੈਂ ਕਿਹਾ ਸਾਡੇ ਕੋਲ ਚਲਾਨ ਮੈਂ ਕਿਹਾ ਮੇਰੇ ਕੋਲ ਹੈਲਮਟ ਨਹੀਂ, ਚਲਾਨ ਕਰ ਦੋ।
ਅਫਸਰ ਦੇ ਘਰੋਂ ਤੁਸੀਂ ਹੋ?
ਤੁਹਾਡੇ ਹਸਬੰਡ ਦਾ ਨਾਮ ਕੀ ਹੈ ਮੈਮ? ਤੁਸੀਂ ਕਹਿ ਰਹੇ ਹੋ ਆਫੀਸਰ ਦੀ ਵਾਈਫ ਹੋ ਤੁਸੀਂ।
ਆਫੀਸਰ ਹੀ ਆ ਰਹੇ ਆ।
ਨਹੀਂ, ਨਾਮ ਤਾਂ ਦੱਸ ਦਿਓ।
ਕੋਈ ਨਾ ਜੀ, ਆ ਰਹੇ ਆ।
ਮੈਡਮ, ਨਾਮ ਦੱਸਣ 'ਚ ਕੀ ਪ੍ਰੋਬਲਮ ਹੈ ਤੁਹਾਡੇ ਹਸਬੈਂਡ ਹੀ ਹੈ ਨਾ?
ਨਹੀਂ, ਵੈਸੇ ਹੋਇਆ ਕੀ? ਤੁਹਾਨੂੰ ਰੋਕਿਆ ਕਾਹਤੋਂ ਮੈਡਮ, ਇੰਨਾ ਦੱਸ ਦਿਓ। ਬਦਤਮੀਜ਼ ਤੁਸੀਂ ਬੋਲਿਆ ਕਹਿ ਰਹੇ ਹੋ, ਰੋਕਿਆ ਕਾਹਤੋਂ ਮੈਡਮ ਤੁਹਾਨੂੰ ਇਹਨਾਂ ਨੇ? ਮੋਟਰਸਾਈਕਲ ਤੇ ਜਾ ਰਹੀ ਤਾਂ।
ਚਲਾਨ ਕਰਤਾ ਸੀ, ਕਰਵਾਤਾ ਵੀ ਸਾਡੇ ਕੋਲ ਹੈਲਮਟ ਨਹੀਂ, ਕਰਵਾਤਾ ਸੀ। ਇਹਨੇ ਬਦਤਮੀਜ਼ ਨਾਲ ਬੋਲੂਗਾ, ਫਿਰ ਅਸੀਂ ਬੋਲਾਂਗੇ।
ਕੀ ਕਿਹਾ ਕਿਸੇ ਤੁਹਾਨੂੰ?
ਇਹਨੇ ਗਾਲਾਂ ਕੱਢੀਆਂ ਸਾਨੂੰ ਬਦਤਮੀਜ਼ ਨਾਲ।
ਕਿਹਨਾਂ ਨੇ ਕੱਢੀਆਂ?
ਇਹ ਹਰਪ੍ਰੀਤ ਹੈ ਐਸਆਈ। ਹਾਂ, ਹਰਪ੍ਰੀਤ ਨੇ।
ਆ ਤੁਹਾਨੂੰ ਬੋਲੇ ਆ ਇਹ?
ਹਾਂ, ਇਹਨੇ ਗਾਲਾਂ ਕੱਢੀਆਂ ਸਾਨੂੰ।
ਕਿਸ ਵਜ੍ਹਾ ਤੋਂ ਬੋਲੇ ਆ?
ਇਹ ਕਹਿੰਦੇ ਇੱਧਰ ਆ ਨੀ ਤੂੰ। ਉਹ ਕਹਿੰਦੇ ਇਹਨੂੰ ਜਾਣ ਨਾ ਦੇ, ਇਹਨੂੰ ਇੱਧਰ ਬੁਲਾ। ਉਹਨੂੰ ਪਤਾ ਲੱਗ ਗਿਆ ਵੀ ਅਫਸਰ ਦੇ ਘਰੋਂ, ਉਹ ਜਾਣ ਨੂੰ ਕਹਿ ਰਿਹਾ, ਇਹ ਕਹਿੰਦਾ ਇੱਧਰ ਆ ਨੀ ਤੂੰ, ਤੇ ਗਾਲਾਂ ਕੱਢ ਰਿਹਾ।